ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਖੜ੍ਹੇ ਹਾਂ ਜੀ ਜੈਪੁਰ ਰੇਲਵੇ ਸਟੇਸ਼ਨ 'ਤੇ। ਇਹ ਸਾਹਮਣੇ ਆ ਤੁਸੀਂ ਦੇਖ ਰਹੇ ਹੋ, ਇਹ ਆ ਗਈ ਜੀ ਬੰਦੇ ਭਾਰਤ ਟ੍ਰੇਨ। ਆਪਾਂ ਤੁਹਾਨੂੰ ਇਹਦੀ ਪੂਰੀ ਜਾਣਕਾਰੀ ਦੇਵਾਂਗੇ, ਕਿੱਦਾਂ ਸਫ਼ਰ ਹੈ, ਕੀ ਖਾਣੇ ਨੂੰ ਮਿਲਦਾ, ਕਿਰਾਇਆ ਕਿੰਨਾ ਹੈ ਅਤੇ ਕੀ ਕੀ ਇਹਦੇ ਵਿੱਚ ਸੁਵਿਧਾਵਾਂ ਮਿਲਦੀਆਂ ਨੇ। ਠੀਕ ਹੈ ਜੀ, ਪੂਰੀ ਵੀਡੀਓ ਆਪਣੀ ਪੰਜਾਬੀ ਵਿੱਚ ਹੈ ਅਤੇ ਵੀਡੀਓ ਵਿੱਚ ਬਣੇ ਰਹੋ ਅਤੇ ਦੇਖੋ ਨਜ਼ਾਰੇ।
ਔਰ ਆਹ ਹੈ ਆਪਣੀਆਂ ਸੀਟਾਂ। ਹਾਂਜੀ, ਉੱਪਰ ਰੱਖਣੇ ਨੂੰ ਸਮਾਨ ਤੇ ਇੱਧਰ, ਠੀਕ ਹੈ ਜੀ। ਇਹ ਵਿੱਚ ਦੀਆਂ ਸੀਟਾਂ ਸੀ ਫੋਰ ਹੈ, ਅੱਡ ਅੱਡ ਸਭ ਆਪਣੀਆਂ ਉਹ ਰੱਖ ਰਹੇ, ਠੀਕ ਹੈ ਜੀ।
ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਮਿਲ ਗਿਆ ਆਪਾਂ ਨੂੰ ਨਿਊਜ਼ਪੇਪਰ। ਉਹ ਵੀਰ ਜੀ ਹਿੰਦੀ 'ਚ ਪੜ੍ਹ ਰਹੇ ਆ, ਆਪਣੇ ਕੋਲ ਅੰਗਰੇਜ਼ੀ ਵਾਲਾ ਤਾਂ ਆਪਾਂ ਅੰਗਰੇਜ਼ੀ ਵਾਲਾ ਹੀ ਪੜ੍ਹ ਲਿਆ। ਪੂਰੀ ਗੱਡੀ ਇਹ ਥਰੂ ਹੁੰਦੀ ਹੈ, ਤੁਸੀਂ ਚਾਹੋ ਤਾਂ ਇਹਦੇ ਵਿੱਚ ਘੁੰਮ ਵੀ ਸਕਦੇ ਹੋ। ਸਾਹਮਣੇ ਹੁਣ ਤੁਸੀਂ ਆ ਪਿੱਛੇ ਦੇਖੋਗੇ, ਇੱਥੇ ਲੱਗਿਆ ਹੋਇਆ ਆਹ ਸਕਰੀਨ। ਠੀਕ ਹੈ ਜੀ, ਹਾਂਜੀ, ਆਹ ਦੇਖੋ ਜੀ, ਇਹ ਹੈਗਾ ਸਕਰੀਨ ਜਿਹਦੇ ਪਰ ਤੁਹਾਨੂੰ ਪੂਰੀ ਇਨਫੋਰਮੇਸ਼ਨ ਇਹ ਦੱਸਦੇ ਆ, ਗੱਡੀ ਦੀ ਕਿੰਨੀ ਸਪੀਡ ਹੈ, ਅਗਲਾ ਸਟੇਸ਼ਨ ਕਿਹੜਾ ਹੈ। ਠੀਕ ਹੈ ਜੀ, ਹਾਂਜੀ।
ਹਾਂਜੀ, ਹੁਣ ਨਾ ਇਹਦੇ ਦਰਵਾਜ਼ੇ ਖੁੱਲ੍ਹਦੇ ਆ, ਇਹਦੇ ਨਾ ਆਟੋਮੈਟਿਕਲੀ ਦਰਵਾਜ਼ੇ ਆਪਣੇ ਆਪ ਬੰਦ ਹੋ ਜਾਂਦੇ ਆ। ਆਹ ਦੇਖੋ, ਹੁਣ ਖੁੱਲ੍ਹਣ ਲੱਗੂਗੇ ਇਹ, ਠੀਕ ਹੈ ਜੀ। ਤੁਸੀਂ ਫਟਾਫਟ ਚੜ੍ਹਨਾ ਜਦ ਵੀ ਇਹਦੇ ਵਿੱਚ ਚੜ੍ਹਨਾ ਹੈ, ਵੇਟ ਨਹੀਂ ਕਰਨਾ। ਆਹ ਦੇਖੋ, ਹੁਣ ਇਹ ਖੁੱਲ੍ਹਣ ਲੱਗਿਆ, ਦਰਵਾਜ਼ੇ ਖੁੱਲ੍ਹ ਗਏ ਇਹ, ਠੀਕ ਹੈ ਜੀ। ਔਰ ਇਹ ਜ਼ਿਆਦਾ ਟਾਈਮ ਨਹੀਂ ਲਾਉਂਦੇ ਹੈ, ਮਤਲਬ ਜੋ ਟਾਈਮ ਹੈ ਨਾ, ਉਹ ਟਾਈਮ ਦੇ ਵਿੱਚ ਫਿਰ ਬੰਦ ਹੋ ਜਾਂਦੇ, ਠੀਕ ਹੈ ਜੀ। ਹਾਂ, ਇਹ ਚੀਜ਼ ਅਬ ਇਹਦੇ ਦਰਵਾਜ਼ਿਆਂ 'ਚ ਐਂ ਵੀ ਨਹੀਂ ਖੜ੍ਹਨਾ, ਕਿਉਂਕਿ ਫਿਰ ਇਹ ਆਪਣੇ ਆਪ ਕਦੋਂ ਬੰਦ ਹੋ ਜਾਂਦੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ, ਹੈ ਨਾ। ਹਾਂ, ਇਹ ਇੱਦਾਂ ਖੜ੍ਹਨਾ ਨਹੀਂ ਇਹਦੇ ਵਿੱਚ, ਹੈ ਨਾ। ਹਾਂ, ਇਹ ਦੇਖਿਓ, ਇਹ ਜ਼ਿਆਦਾ ਟਾਈਮ ਨਹੀਂ ਲਾਉਂਦੇ, ਫਟਾਫਟ ਬੰਦ ਹੋ ਜਾਂਦੇ ਇਹ। ਹਾਂ, ਇਹ ਚੀਜ਼ ਦਾ ਧਿਆਨ ਰੱਖਣਾ। ਜੋ ਟਾਈਮਿੰਗ ਹੈ ਟ੍ਰੇਨ ਦਾ, ਉਹਦੇ 'ਚ ਇਹ ਡਿਲੇ ਹੁੰਦੇ ਨਹੀਂ, ਫਿਰ ਇਹ ਐਮਰਜੈਂਸੀ 'ਚ ਖੋਲ੍ਹਣੇ ਪੈਂਦੇ ਨਾਲ ਇੱਥੇ ਬਟਨ ਲੱਗੇ ਹੋਏ ਆ, ਆਹ ਦੇਖੋ ਇੱਧਰ, ਠੀਕ ਹੈ ਨਾ। ਆਹ ਦੇਖੋ, ਹੁਣ ਇਹ ਕਹਿ ਰਹੇ ਡੋਰ ਕਲੋਜ਼ ਹੋਣ ਲੱਗੇ, ਔਰ ਇਹਦਾ ਪੱਕਾ ਧਿਆਨ ਰੱਖਣਾ। ਹਾਂਜੀ, ਹਾਂ, ਅਨਾਉਂਸਮੈਂਟ ਕਰ ਰਹੀ ਹੈ ਇਹ ਮੈਡਮ। ਔਰ ਹੁਣ ਥੋੜ੍ਹੀ ਦੇਰ ਨੂੰ ਦਰਵਾਜ਼ੇ ਜਿਹੜੇ ਬੰਦ ਹੋ ਜਾਣੇ। ਇੰਡੀਕੇਟਰ ਜਦੋਂ ਇਹ ਜਲਣ ਲੱਗ ਗਿਆ ਹਾਂ ਉੱਪਰ ਵਾਲਾ, ਇਹ ਹੁਣ ਬੰਦ ਹੋ ਜਾਣੇ। ਹਾਂ, ਇਹ ਬੰਦ ਹੋ ਗਏ। ਹਾਂ, ਬਸ ਹੁਣ ਨਹੀਂ ਇਹ ਖੁੱਲ੍ਹਣੇ। ਜਿੰਨੀ ਦੇਰ ਉਹ ਗ੍ਰੀਨ 'ਚ ਲਾਈਟ ਆ, ਇੱਥੇ ਗ੍ਰੀਨ ਲਾਈਟ ਬਲ ਰਹੀ, ਉਦੋਂ ਤੱਕ ਤੁਸੀਂ ਦੁਬਾਰਾ ਖੋਲ੍ਹ ਸਕਦੇ ਆ। ਜਿਉਂ ਹੀ ਹੁਣ ਇਹ ਲਾਈਟ ਬੰਦ ਹੋ ਜਾਣੀ, ਉਸ ਤੋਂ ਉਪਰੰਤ ਫਿਰ ਤੁਸੀਂ ਇਹਨੂੰ ਖੋਲ੍ਹ ਨਹੀਂ ਸਕਦੇ। ਦੇਖੋ ਤੁਸੀਂ, ਇਹ ਗ੍ਰੀਨ ਲਾਈਟ ਨਾ ਆਫ ਹੋ ਗਈ ਹੈ, ਹੁਣ ਨਹੀਂ ਤੁਸੀਂ ਇਹਨੂੰ ਦਰਵਾਜ਼ੇ ਨੂੰ ਖੋਲ੍ਹ ਸਕਦੇ।
ਗ੍ਰੀਨ ਲਾਈਟ ਆਫ ਹੋਣੇ ਤੋਂ ਬਾਅਦ ਫਿਰ ਤੁਸੀਂ ਇਹਨੂੰ ਸਿਰਫ ਐਮਰਜੈਂਸੀ 'ਚ ਖੋਲ੍ਹ ਸਕਦੇ ਆ। ਆਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਆਹ ਸ਼ੀਸ਼ਾ, ਇਹਨੂੰ ਤੋੜਨਾ ਪੈਂਦਾ, ਫਿਰ ਇਹਨੂੰ ਸੁੱਚ ਨੂੰ ਘੁਮਾਓ, ਫਿਰ ਇਹ ਦਰਵਾਜ਼ਾ ਐਮਰਜੈਂਸੀ 'ਚ ਖੁੱਲ੍ਹ ਜਾਂਦਾ।
ਜਿੰਨੀ ਦੇਰ ਉਹਦੇ 'ਚ ਗ੍ਰੀਨ ਲਾਈਟ ਔਨ ਸੀ, ਉਨੀ ਦੇਰ ਤੁਸੀਂ ਇਹਨੂੰ ਖੋਲ੍ਹ ਸਕਦੇ ਸੀਗੇ। ਹਾਂ, ਇਹ ਇੱਕ ਇੰਪੋਰਟੈਂਟ ਸੇਫਟੀ ਸੀਗੀ, ਟਿਪਸ ਸੀ, ਮੈਂ ਕਿਹਾ ਚਲੋ ਤੁਹਾਨੂੰ ਦੱਸ ਦਈਏ। ਬਾਕੀ ਇੱਧਰ ਆਹ ਦੋਨੇ ਪਾਸੇ ਟੋਇਲਟਸ ਨੇ ਨਾਲ, ਠੀਕ ਹੈ ਜੀ।
ਇਹ ਦਰਵਾਜ਼ੇ ਦਾ ਬਟਨ ਇਹਨੂੰ ਦੱਬ ਕੇ ਖੁੱਲ੍ਹਦਾ। ਹਾਂਜੀ,
ਪਾਣੀ ਦੀ ਇੱਕ ਬੋਤਲ ਇਹ ਆਪਾਂ ਨੂੰ ਦਿੰਦੇ ਆ, ਠੀਕ ਹੈ ਜੀ। ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਇਹ ਦਿੰਦੇ ਆ ਆਪਾਂ ਨੂੰ ਰੈਡੀ ਟੂ ਮਿਕਸ ਚਾਹ, ਠੀਕ ਹੈ ਜੀ। ਦੋ ਬਿਸਕੁਟ ਦਿੱਤੇ ਆ। ਜੇ ਤੁਹਾਨੂੰ ਚਾਹ ਨਹੀਂ ਪਸੰਦ ਹੈ, ਤੁਸੀਂ ਕੌਫੀ ਪੀਣਾ ਚਾਹੁੰਦੇ ਆ, ਤੁਸੀਂ ਉਹਨੂੰ ਚਾਹ ਮੋੜ ਕੇ ਕੌਫੀ ਵੀ ਲੈ ਸਕਦੇ ਹੋ। ਆਪਾਂ ਨੇ ਵੀ ਇੱਦਾਂ ਹੀ ਕਰਿਆ, ਠੀਕ ਹੈ ਜੀ। ਉਹਨੇ ਆਪਾਂ ਨੂੰ ਆਹ ਦੁਬਾਰਾ ਕੌਫੀ ਦੇ ਦਿੱਤੀ। ਆਹ ਦੇਖੋ, ਇਹਦੇ 'ਚ ਚੀਨੀ ਮਿਲੀ ਆਪਾਂ ਨੂੰ, ਦੁੱਧ ਮਿਲਿਆ, ਆਹ ਨਾਲ ਆਹ ਕੌਫੀ ਮਿਲੀ ਹੈ, ਠੀਕ ਹੈ ਜੀ। ਗਰਮ ਪਾਣੀ ਦੇ ਦਿੱਤਾ, ਹੁਣ ਸਾਰਾ ਕੁਛ ਇਹਦੇ 'ਚ ਪਾਉਣਾ, ਹਿਲਾਉਣਾ ਔਰ ਪੀ ਲੈਣਾ। ਆਹ ਆ ਗਿਆ ਜੀ ਆਪਣਾ ਬ੍ਰੇਕਫਾਸਟ, ਠੀਕ ਹੈ ਜੀ। ਬ੍ਰੇਕਫਾਸਟ ਦੇ ਵਿੱਚ ਆਪਾਂ ਨੂੰ ਮਿਲਿਆ ਜੀ ਆਹ ਪੋਪਕੋਰਨ, ਦਹੀਂ ਮਿਲਿਆ, ਠੀਕ ਹੈ ਜੀ। ਆਹ ਦੋ ਪਰਾਂਠੇ ਮਿਲੇ ਆ, ਨਾਲ ਆਪਾਂ ਨੂੰ ਕਟਲੇਟ ਹੈ ਔਰ ਇੱਕ ਸਬਜ਼ੀ ਮਿਲੀ ਆਲੂ ਅਤੇ ਮਟਰਾਂ ਦੀ। ਉਹ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਹਾਂ। ਉਹ ਤੋਂ ਪਹਿਲਾਂ ਆਪਾਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਂਦੇ ਹਾਂ, ਜਿਹਦੇ ਵਿੱਚ ਆਪਾਂ ਨੂੰ ਮਿਲਿਆ ਜੀ, ਆਹ ਦੇਖੋ ਜੀ, ਮੂੰਹ ਪੋਚਣ ਵਾਸਤੇ ਇੱਕ ਨੈਪਕਿਨ। ਇਹ ਗਿੱਲਾ ਹੁੰਦਾ, ਬਹੁਤ ਵਧੀਆ। ਆਹ ਨਾਲ ਸੌਸ ਦਿੱਤਾ ਇਹਨਾਂ ਨੇ ਕਟਲੇਟ 'ਤੇ ਪਾਣੇ ਨੂੰ। ਆਹ ਕਾਲੀਆਂ ਮਿਰਚਾਂ ਦੇ ਦਿੱਤੀਆਂ ਦਹੀਂ 'ਚ ਪਾਣੇ ਨੂੰ, ਠੀਕ ਹੈ ਜੀ। ਤੁਸੀਂ ਜੇ ਨਮਕ ਚਾਹੀਦਾ ਤਾਂ ਨਮਕ ਵੀ ਦੇ ਦਿੰਦੇ ਆ ਇਹ, ਠੀਕ ਹੈ ਜੀ। ਆਹ ਦੇਖੋ ਜੀ, ਬ੍ਰੇਕਫਾਸਟ ਦਹੀਂ ਮਿਲ ਗਿਆ ਆਪਾਂ ਨੂੰ ਜੀ, ਦੋ ਪਰਾਂਠੇ ਹੈ, ਨਾਲ ਆਲੂ ਵਾਲੇ ਮਟਰਾਂ ਦੀ ਸਬਜ਼ੀ ਹੈ, ਨਾਲ ਕਟਲੇਟ ਹੈ। ਆਪਾਂ ਨੇ ਉਹਦੇ ਉੱਪਰ ਸੌਸ ਲਾ ਲਿਆ ਜੀ ਅਤੇ ਨਾਲ ਆਹ ਜਿਹੜਾ ਹੈ ਕੈਰਮਲਾਈਜ਼ ਜਿਹੜੇ ਹੈ ਉਹ ਮੱਕੀ ਦੇ ਦਾਣੇ ਆ, ਠੀਕ ਹੈ ਜੀ। ਆਹ ਦੇਖੋ ਜੀ, ਹਾਂ, ਆਹ ਪੋਪਕੋਰਨ ਆ ਜਿਹੜੇ ਮੱਕੀ ਦੇ ਦਾਣੇ ਫੁੱਲੇ ਹੋਏ ਪੋਪਕੋਰਨ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਹੁਣ ਇੱਥੇ ਕਿਆ ਹੈ, ਇਹ ਨਾ ਇੰਪੋਰਟੈਂਟ ਕੁਛ ਅਨਾਊਂਸਮੈਂਟ ਕਰਦੇ ਆ, ਮੈਂ ਕਿਹਾ ਉਹ ਵੀ ਤੁਹਾਨੂੰ ਸੁਣਾ ਦਈਏ, ਕਿਉਂਕਿ ਕਿਰਾਇਆ ਵੱਧ ਹੋਣ ਕਰਕੇ ਸੁਵਿਧਾਵਾਂ ਵੀ ਵੱਧ ਨੇ, ਸਾਫ਼ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ। ਇਹ ਹੁਣ ਦੱਸਦੇ ਆ ਤੁਹਾਨੂੰ ਜਾਣਕਾਰੀ, ਉਹ ਤੁਸੀਂ ਸੁਣ ਲਓ। ਬਾਕੀ ਬ੍ਰੇਕਫਾਸਟ ਆਪਾਂ ਕਰ ਲਿਆ। ਬ੍ਰੇਕਫਾਸਟ ਠੀਕ ਠਾਕ ਹੀ ਤਾਂ, ਕੋਈ ਜ਼ਿਆਦਾ ਇੰਨਾ ਸਵਾਦ ਤਾਂ ਮਤਲਬ ਹੈ ਨਹੀਂ ਤਾਂ, ਪਰ ਠੀਕ ਠਾਕ ਤਾ।
अटेंशन प्लीज, आवश्यक सूचना। वंदे भारत में यात्रा कर रहे सभी यात्रियों का हार्दिक स्वागत है। इस वंदे भारत एक्सप्रेस में हर एक दो कोच के लिए एक सफाई कर्मचारी मौजूद है। किसी भी यात्री को साफ सफाई, टीसी कम या ज़्यादा करने या अन्य कोई परेशानी हो तो आप अपने कोच कंपार्टमेंट के दोनों तरफ नीले रंग के स्टिकर पर दिए गए हेल्पलाइन नंबर पर कॉल कर सकते हैं। यदि आपका सफाई कर्मचारी पास वाले नज़दीकी कोच में किसी कारणवश व्यस्त है तो आप इस हेल्पलाइन नंबर पर कॉल अवश्य करें। हेल्पलाइन नंबर है nine double zero double one nine six four one nine.
ਜੀ। ਆਹ ਦੇਖੋ ਜੀ, ਇਹਦੇ 'ਚ ਇਦਾਂ ਦਾ ਇਹ ਟਾਇਲਟ ਹੈ, ਵਧੀਆ ਸਾਫ ਸੁਥਰੀ ਹੈ, ਠੀਕ ਹੈ ਜੀ। ਹਾਂ, ਇਹ ਟਾਇਲਟ ਹੈ ਇਹਦਾ ਵੀ, ਠੀਕ ਹੈ ਜੀ। ਹਾਂ, ਆਹ ਵੀ ਦੇਖ ਲਓ, ਮਤਲਬ ਸਾਫ ਸੁਥਰਾ ਹੈ, ਅੱਛਾ ਹੈ, ਹਾਂ, ਨੀਟ ਐਂਡ ਕਲੀਨ ਹੈ। ਹਾਂ, ਹਾਂਜੀ, ਇਹਦੇ ਵਿੱਚ ਆ ਦੇਖੋ ਹੈਂਡ ਡਰਾਇਰ ਵੀ ਲੱਗਿਆ ਹੋਇਆ। ਹਾਂਜੀ ਦੋਸਤੋ, ਇਹਦੇ ਵਿੱਚ ਦੇਖੋ ਤੁਹਾਨੂੰ ਕਿਆ ਕਿਆ ਸੁਵਿਧਾ ਮਿਲਦੀ ਹੈ। ਪਹਿਲਾਂ ਤਾਂ ਆਹ ਸੀਟ ਇੱਦਾਂ ਆਪਾਂ ਖੋਲ੍ਹ ਲਈ, ਇੱਥੇ ਤੁਹਾਨੂੰ ਕੱਪ ਰੱਖਣੇ ਨੂੰ ਜਗ੍ਹਾ ਮਿਲ ਗਈ ਹੈ। ਆਹ ਮੋਬਾਈਲ ਹੋਲਡਰ ਹੋ ਗਿਆ ਹੈ ਨਾ, ਇੱਥੇ ਮੋਬਾਈਲ ਤੁਸੀਂ ਰੱਖ ਸਕਦੇ ਹੋ। ਫਿਰ ਉਹਦੇ ਇਲਾਵਾ ਆਹ ਥੱਲੇ ਜਿਹੜੀ ਹੈ, ਥੱਲੇ ਦੇਖੋ ਤੁਸੀਂ, ਥੱਲੇ ਜੇ ਤੁਸੀਂ ਦੇਖਿਆ, ਥੱਲੇ ਤੁਹਾਨੂੰ ਬੋਤਲ ਰੱਖਣੇ ਦੀ ਜਗ੍ਹਾ ਹੁੰਦੀ ਹੈ। ਤੁਹਾਡੀ ਜਿਹੜੀ ਪਾਣੀ ਦੀ ਬੋਤਲ ਹੁੰਦੀ ਹੈ, ਉਹ ਥੱਲੇ ਹੁੰਦੀ ਤੁਹਾਡੀ ਸੀਟ ਦੇ ਥੱਲੇ। ਔਰ ਇੱਕ ਚਾਰਜਿੰਗ ਦਾ ਸੌਕਟ ਹੁੰਦਾ, ਉਹ ਵੀ ਤੁਹਾਡੀ ਸੀਟ ਦੇ ਥੱਲੇ ਹੁੰਦਾ। ਠੀਕ ਹੈ ਜੀ। ਹਾਂਜੀ, ਅਤੇ ਸੀਟ ਨੂੰ ਤੁਸੀਂ ਇੱਥੋਂ ਐਡਜਸਟ ਕਰ ਸਕਦੇ ਆ। ਆਹ ਪੁਸ਼ਿੰਗ ਵਾਲਾ ਬਟਨ ਹੁੰਦਾ ਇੱਥੇ, ਆਹ ਦੇਖੋ ਜੀ, ਆਹ ਸੀਟ ਐਡਜਸਟ ਕਰਨੀ ਹੈ, ਪਿੱਛੇ ਨੂੰ ਪੁਸ਼ ਕਰੋ। ਠੀਕ ਹੈ ਜੀ, ਐਡਜਸਟ ਹੋ ਜਾਂਦੇ ਆ ਇਹਦੇ ਨਾਲ। ਠੀਕ ਹੈ ਜੀ, ਆਹ ਵੀ ਐਡਜਸਟੇਬਲ ਹੁੰਦੇ ਆ। ਹਾਂ, ਇਹ ਸੁਵਿਧਾ। ਫਿਰ ਉੱਪਰ ਆਹ ਲਾਈਟ ਲੱਗੀ ਹੋਈ ਆ, ਜਿੱਦਾਂ ਤੁਸੀਂ ਲਾਈਟ ਔਨ ਆਫ ਕਰਨੀ ਆ, ਇੱਦਾਂ ਔਨ ਆਫ ਕਰ ਸਕਦੇ ਪੜ੍ਹਨੇ। ਹਾਂਜੀ, ਠੀਕ ਹੈ ਜੀ। ਅਤੇ ਆਹ ਇਹਦੇ 'ਚ ਸ਼ਟਰ ਹੈ, ਜਿੱਦਾਂ ਤੁਸੀਂ ਅਪ ਡਾਊਨ ਕਰਨਾ ਹੈ, ਤੁਸੀਂ ਅਪ ਡਾਊਨ ਵੀ ਕਰ ਸਕਦੇ ਜੇ ਤੁਹਾਨੂੰ ਧੁੱਪ ਲੱਗਦੀ ਹੈ। ਹਾਂਜੀ, ਇਹ ਸਭ ਸੁਵਿਧਾ ਹੁੰਦੀਆਂ ਹਾਂਜੀ ਇਹਦੇ ਵਿੱਚ ਜਿਹੜੇ ਦਿੱਤੀ ਹੈ। ਹਾਂਜੀ, ਹੁਣ ਇਹਨਾਂ ਨੇ ਇੱਕ ਵਜੇ ਇਹ ਸਾਨੂੰ ਲੰਚ ਦਿਆ। ਲੰਚ ਦੇ ਵਿੱਚ ਦੇਖਦੇ ਕਿਆ ਕਿਆ ਹੈ। ਰੋਟੀਆਂ ਹੈ, ਦਹੀਂ ਹੈ, ਸਬਜ਼ੀ ਹੈ, ਖੋਲ੍ਹ ਕੇ ਦਿਖਾਉਂਦੇ ਤੁਹਾਨੂੰ। ਓਕੇ ਜੀ। ਹੁਣ ਇਹਨਾਂ ਨੇ ਆਹ ਦੇਖੋ ਜੀ, ਆਹ ਇਹਨਾਂ ਨੇ ਪਨੀਰ ਦੀ ਸਬਜ਼ੀ ਲਈ ਇਹਨਾਂ ਨੇ, ਪਨੀਰ ਨਾਲ ਆਹ ਛੋਲਿਆਂ ਦੇ ਆਲੂ ਦੀ ਸਬਜ਼ੀ, ਮਟਰ ਆਲੂ ਦੀ ਹੈ, ਆਹ ਦਾਲ ਹੈ, ਦੇਖ ਲਓ ਦਾਲ ਦੀ ਥਿਕਨੈਸ, ਚੌਲ ਹੈ, ਦਹੀਂ ਹੈ, ਨਾਲ ਆਹ ਸੌਂਫ ਦਿੱਤੀ ਹੈ, ਆਹ ਮੂੰਹ ਪੋਚਣੇ ਵਾਲਾ ਨਾਲ ਨਾਲ ਤਿੰਨ ਰੋਟੀਆਂ। ਠੀਕ ਹੈ ਜੀ। ਹਾਂ, ਇਹ ਹੈ ਜੀ ਖਾਣਾ ਵੰਦੇ ਭਾਰਤ ਦਾ, ਜਿਹੜਾ ਇਹਨਾਂ ਨੇ ਸਾਨੂੰ ਲੰਚ 'ਚ ਦਿੱਤਾ ਹੈ। ਹੁਣ ਟੇਸਟ ਕਰਕੇ ਦੱਸਦੇ ਤੁਹਾਨੂੰ ਕਿੱਦਾਂ ਹੈ। ਜੀ ਦੋਸਤੋ, ਖਾਣਾ ਸਾਡਾ ਹੋ ਗਿਆ ਹੈ। ਬਾਅਦ ਦੇ ਵਿੱਚ ਇਹਨਾਂ ਨੇ ਆ ਸਾਨੂੰ ਆਈਸਕ੍ਰੀਮ ਦਿੱਤੀ ਹੈ ਬਟਰ ਸਕੋਚ ਮਦਰ ਡੇਅਰੀ ਦੀ। ਠੀਕ ਹੈ ਜੀ। ਹਾਂ, ਨਾਲ ਚਮਚ ਹੈ ਅਤੇ ਹੁਣ ਖੋਲ੍ਹ ਕੇ ਤੁਹਾਨੂੰ ਦਿਖਾਉਂਦੇ ਹਾਂ। ਹਾਂਜੀ, ਆਹ ਦੇਖੋ, ਖਾਣਾ ਬਹੁਤ ਵਧੀਆ ਸੀ। ਇਹ ਹੈਗਾ ਆਪਣਾ ਚੇਅਰ ਕਾਰ ਨਾ, ਸੀ ਸੀ ਚੇਅਰ ਕਾਰ ਦੇ ਵਿੱਚ ਆਪਾਂ ਸਫ਼ਰ ਕਰ ਰਹੇ ਹਾਂ। ਇਸ ਕਰਕੇ ਖਾਣਾ ਜਿਹੜਾ ਤੁਹਾਡਾ ਐਗਜ਼ੀਕਿਊਟਿਵ ਕਲਾਸ ਹੁੰਦਾ ਈ ਸੀ, ਉਹਦੇ ਵਿੱਚ ਖਾਣਾ ਹੋਰ ਵਧੀਆ ਹੁੰਦਾ, ਸਟੈਂਡਰਡ ਹਾਈ ਹੁੰਦਾ, ਲੇਕਿਨ ਟਿਕਟ ਡਬਲ ਹੁੰਦੀ ਹੈ। ਹਾਂਜੀ ਦੋਸਤੋ, ਜੇ ਆਪਾਂ ਕਿਰਾਏ ਦੀ ਗੱਲ ਕਰੀਏ ਤਾਂ ਜੈਪੁਰ ਤੋਂ ਲੈ ਕੇ ਅੰਬਾਲੇ ਤੱਕ ਦਾ ਵੰਦੇ ਭਾਰਤ ਦਾ ਕਿਰਾਇਆ ਚੌਦਾਂ ਸੌ ਤੀਹ ਰੁਪਈਏ। ਠੀਕ ਹੈ ਜੀ, ਸੀ ਸੀ ਚੇਅਰ ਕਾਰ ਦਾ। ਅਤੇ ਐਗਜ਼ੀਕਿਊਟਿਵ ਕਲਾਸ ਦਾ ਹੈਗਾ ਚੌਵੀ ਸੌ ਪੰਤਾਲੀ ਰੁਪਈਏ। ਠੀਕ ਹੈ ਜੀ, ਉਹਦੇ ਵਿੱਚ ਦੋ ਸੀਟਾਂ ਹੁੰਦੀਆਂ, ਜਿੱਦਾਂ ਇਹਦੇ 'ਚ ਆਹ ਤਿੰਨ ਤਿੰਨ ਸੀਟਾਂ।
ਇੱਕ ਸਾਈਡ ਤਿੰਨ ਹੈ, ਇੱਕ ਸਾਈਡ ਦੋ ਹੈ। ਉਹਦੇ ਵਿੱਚ ਇੱਕ ਸਾਈਡ ਦੋ ਹੁੰਦੀਆਂ, ਦੂਜੀ ਸਾਈਡ ਵੀ ਦੋ ਹੁੰਦੀਆਂ। ਸਪੇਸ ਥੋੜ੍ਹਾ ਵੱਧ ਹੁੰਦਾ ਅਤੇ ਖਾਣਾ ਵੀ ਥੋੜ੍ਹਾ ਵਧੀਆ ਹੁੰਦਾ, ਸਟੈਂਡਰਡ ਥੋੜ੍ਹਾ ਹਾਈ ਹੁੰਦਾ ਹੈ ਨਾ ਜੀ। ਹਾਂ, ਸੁਵਿਧਾ ਥੋੜ੍ਹੀ ਜਿਹੀ ਜ਼ਿਆਦਾ ਹੁੰਦੀ ਹੈ, ਲੇਕਿਨ ਉਹੀ ਹੈ ਵੀ ਹਜ਼ਾਰ ਰੁਪਈਆ ਕਿਰਾਇਆ ਵੀ ਵੱਧ ਜਾਂਦਾ। ਠੀਕ ਹੈ ਜੀ, ਇਹ ਫਰਕ ਆ ਕਿਰਾਏ ਦਾ।
ਹਾਂਜੀ ਦੋਸਤੋ, ਇਹ ਸੀਗੀ ਆਪਣੀ ਵੰਦੇ ਭਾਰਤ ਦੀ ਇੱਕ ਛੋਟੀ ਜਿਹੀ ਵੀਡੀਓ। ਆਪਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਖਿੱਚੀ ਹੈ ਵੀ ਤੁਹਾਨੂੰ ਮੈਂ ਰਸਤੇ ਦਿਖਾਈ ਜਾਵਾਂ, ਕਿਉਂਕਿ ਤੁਸੀਂ ਸਾਰਿਆਂ ਨੇ ਟ੍ਰੇਨਾਂ ਦੇ ਵਿੱਚ ਸਫ਼ਰ ਬਹੁਤ ਕਰਿਆ। ਠੀਕ ਹੈ ਜੀ, ਵੀਡੀਓ ਆਪਾਂ ਪੰਜਾਬੀ 'ਚ ਬਣਾਈ ਹੈ। ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਵੀ ਗਲਤੀ ਲੱਗੀ ਹੋਵੇ ਤਾਂ ਛੋਟੇ ਭਾਈ ਨੂੰ ਮਾਫ ਕਰਨਾ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ।